ਮੀਡੀਆ ਖਰੀਦ ਲਓਗੇ, ਲੋਕ ਅੰਨ੍ਹੇ ਥੋੜਾ ਯਾਰ, ਲੋਕਾਂ ਨੂੰ ਦੀਂਹਦਾ ਨਹੀਂ, ਲੋਕ ਬਹਿਰੇ ਨੇ, ਲੋਕਾਂ ਨੂੰ ਸੁਣਦਾ ਨਹੀਂ। ਕਿਸੇ ਨੂੰ ਹੋ ਗਿਆ ਵੀ ਜਿਹੜਾ ਬੋਲਦਾ ਇਹਦੀ ਸੰਘੀ ਕੁੱਟ ਦਿਓ ਯਾਰ। ਜੇ ਮਿੰਟੂ ਗੁਰਸਰੀਆ ਚੱਜ ਦੀ ਗੱਲ ਕਰਦਾ, ਮਨਿੰਦਰ ਕਰਦਾ, ਮਾਨਕ ਹੋਰੀਂ ਕਰਦੇ ਨੇ, ਤਾਂ ਤੁਸੀਂ ਉਹਨਾਂ ਤੇ ਪਰਚੇ ਪਾ ਦੋਗੇ ਯਾਰ। ਸਰਕਾਰ ਦਾ ਬਾਹਲਾ ਸਮਾਂ ਨਹੀਂ ਰਹਿ ਗਿਆ, ਯਾਦ ਰੱਖਿਓ। ਮੈਂ ਕਹਿ ਮੁੜ ਕੇ ਕੀ ਹਾਲ ਕਰਦੇ ਨੇ। ਪੱਚੀ ਸਾਲ ਦੀ ਗੱਲ ਕਰਦੇ ਸੀ ਡਾਇਨਾਸੌਰ ਵਾਲੇ ਅਕਾਲੀ, ਕਿਵੇਂ ਪੰਜਾਬੀਆਂ ਨੇ ਚੱਕ ਕੇ ਬਾਹਰ ਮਾਰੇ। ਅੱਜ ਹਾਲਾਤ ਇਹ ਨੇ ਪੰਜਾਬ ਦੇ ਵਿੱਚ, ਅੱਜ ਚੋਣਾਂ ਹੋ ਜਾਣ ਤੁਹਾਨੂੰ ਦਸ ਸੀਟਾਂ ਨਹੀਂ ਆਉਂਦੀਆਂ। ਪੰਜਾਬ ਦੇ ਲੋਕਾਂ ਦੀ ਨਬਜ ਸਮਝੋ, ਇਹ ਚਾਹੁੰਦੇ ਕੀ ਨੇ? ਇਹ ਉਹ ਲੋਕ ਨੇ ਜਿਹੜੇ ਸਿਸਟਮ ਦੇ ਤਪਾਏ ਹੋਏ ਲੋਕ ਨੇ। ਜਿਹੜੀ ਕਰਪਸ਼ਨ ਹੋਈ ਹੈ ਉਹ ਤੁਹਾਡੀ ਸਰਕਾਰ 'ਚ ਹੋਈ ਹੈ, ਤੁਹਾਡੇ ਬਾਨਵਿਆਂ ਨੇ ਐਡੇ ਐਡੇ ਮਹਿਲ ਕਿੱਥੋਂ ਉਸਾਰ ਲਏ? ਕੋਈ ਜਵਾਬ ਹੈ? ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਆਪਾਂ ਕਿਵੇਂ ਅਕਾਲੀਆਂ ਨੂੰ ਟਰੋਲ ਕੀਤਾ ਹਨਾ, ਕਿਵੇਂ ਰੂਸਾ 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 ਕਰਦੇ ਸੀ ਕੈਪਟਨ ਨੂੰ, ਯਾਦ ਨਹੀਂ? ਸਤਿ ਸ਼੍ਰੀ ਅਕਾਲ ਪੰਜਾਬੀ ਪੰਜਾਬੀਓ, ਤੁਸੀਂ ਨਵੇਂ ਸਾਲ ਦੀ ਪਹਿਲੀ ਵੀਡੀਓ ਦੇਖ ਰਹੇ ਹੋ ਤੇ ਇਹ ਬੋਲਣਾ ਵੀ ਇਸ ਲਈ ਪੈ ਰਿਹਾ ਕਿ ਪੰਜਾਬ ਸਰਕਾਰ ਨੇ ਇੱਕ ਵੱਡਾ ਕਾਰਾ ਕਰ ਦਿੱਤਾ। ਬਾਰਾਂ ਬਾਰਾਂ ਵੀਹ ਸੌ ਪੱਚੀ ਨੂੰ ਕੁਝ ਲੋਕਾਂ ਤੇ ਪਰਚਾ ਹੁੰਦਾ ਹੈ, ਜਿਹੜਾ ਕਿ ਪਤਾ ਅੱਜ ਲੱਗਦਾ ਹੈ, ਜਿਹਦੇ ਵਿੱਚ ਸੀਨੀਅਰ ਪੱਤਰਕਾਰ ਮਿੰਟੂ ਗੁਰੂਸਰੀਆ, ਮਨਿੰਦਰ ਸਿੱਧੂ ਲੋਕ ਆਵਾਜ਼ ਟੀਵੀ ਅਤੇ ਮਾਨਕ ਗੋਇਲ ਜਿਹੜਾ ਮੁੰਡਾ ਆਰਟੀਆਈ ਐਕਟਿਵਿਸਟ ਹੈ, ਇਸ ਤੋਂ ਇਲਾਵਾ ਸੱਤ ਜਣੇ ਕੋਈ ਹੋਰ ਨੇ। ਸੋ ਪੰਜਾਬ ਸਰਕਾਰ ਬੋਲਣ ਵਾਲਿਆਂ ਦੀਆਂ ਸੰਘੀਆਂ ਕੁੱਟਣ ਲੱਗੀ ਹੈ। ਜਿਹੜੇ ਇਸ ਗੰਦੇ ਸਿਸਟਮ ਦੇ ਵਿਰੁੱਧ ਬੋਲਦੇ ਨੇ ਉਹਨਾਂ ਦੇ ਸੰਘਾਂ 'ਚ ਗੂਠੇ ਦੇਣ ਲੱਗੀ ਹੈ। ਸੋ ਇਹ ਇੱਕ ਬਹੁਤ ਮੰਦਭਾਗੀ ਗੱਲ ਹੈ ਯਾਰ। ਤੁਸੀਂ ਮੁੱਖ ਮੰਤਰੀ ਸਾਹਿਬ ਸਾਡੇ ਸਤਿਕਾਰਯੋਗ ਨੇ, ਕਿਉਂਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ। ਮੁੱਖ ਮੰਤਰੀ ਸਾਹਿਬ ਲੋਕਾਂ ਨੂੰ ਕਹਿੰਦੇ ਤੁਸੀਂ ਬੋਲਿਆ ਕਰੋ। ਅੱਜ ਜੇ ਲੋਕ ਬੋਲਦੇ ਨੇ, ਅੱਜ ਜੇ ਸਵਾਲ ਚੱਕਦੇ ਨੇ, ਤਾਂ ਅੱਜ ਤੁਸੀਂ ਉਹਨਾਂ ਦੇ ਪਰਚੇ ਦਰਜ ਕਰਦੇ ਹੋ। ਪਰਚਾ ਦਰਜ ਕਿਉਂ ਕੀਤਾ? ਮਾਨਕ ਗੋਇਲ ਜਿਹੜਾ ਮੁੰਡਾ ਆਰਟੀਆਈ ਐਕਟਿਵਿਸਟ ਹੈ, ਉਹਨੇ ਮੁੱਖ ਮੰਤਰੀ ਦੇ ਹੈਲੀਕਾਪਟਰ, ਕਿਉਂਕਿ ਅੱਜ ਕੱਲ੍ਹ ਭਾਈ ਹਵਾ 'ਚ ਜ਼ਿਆਦਾ ਰਹਿੰਦੇ ਨੇ, ਹਵਾ ਜਿਹੜਾ ਉੱਡਣ ਖਟੋਲਾ ਹੈ ਉਹਦੀ ਜਾਣਕਾਰੀ ਮੰਗੀ ਸੀ ਵੀ ਮੁੱਖ ਮੰਤਰੀ ਸਾਹਿਬ ਵਿਦੇਸ਼ ਨੇ ਤੇ ਮਗਰੋਂ ਉੱਡਣ ਖਟੋਲਾ ਲੈ ਕੇ ਧੂਣੇ ਕੌਣ ਲੈ ਰਿਹਾ। ਇਹਦੀ ਇੰਟਰਵਿਊ ਕਰਤੀ ਮਨਿੰਦਰ ਸਿੱਧੂ ਨੇ ਤੇ ਬਾਈ ਮਿੰਟੂ ਗੁਰੂਸਰੀਆ ਦੀ ਵੀ ਬੋਲੇ ਤੇ ਹੋਰਾਂ ਨੇ ਵੀ ਕੋਈ ਪੋਸਟਾਂ ਪਾਈਆਂ। ਇਹਨਾਂ ਨੂੰ ਲੈ ਕੇ ਇਹਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ। ਅੱਜ ਅਖਬਾਰਾਂ ਦੇ ਵਿੱਚ ਖਬਰ ਛਪੀ ਤਾਂ ਜਿਹੜੀ ਇਹ ਚੀਜ਼ ਪਤਾ ਲੱਗੀ। ਸੋ ਇਸ ਤੋਂ ਮੰਦਭਾਗਾ ਕੀ ਹੋ ਸਕਦਾ ਕਿ ਪੰਜਾਬ ਦੇ ਵਿੱਚ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਨੇ, ਜਾਗਦੇ ਸਿਰ ਨੇ, ਬੋਲਦੇ ਸਿਰ ਨੇ, ਇਹਨਾਂ ਤੇ ਪਰਚਾ ਦਰਜ ਕਰੋ। ਬਹੁਤ ਮੰਦਭਾਗਾ ਹੋਇਆ। ਅਸੀਂ ਇਹਨਾਂ ਵੀਰਾਂ ਦੇ ਨਾਲ ਡਟ ਕੇ ਪੂਰੀ ਹਮਾਇਤ ਹੈ, ਕਿਉਂਕਿ ਪੰਜਾਬ ਦੇ ਵਿੱਚ ਬੋਲਣ ਵਾਲੇ ਪਹਿਲਾਂ ਹੀ ਕਿੰਨੇ ਕੁ ਲੋਕ ਨੇ ਹਨਾ। ਤੁਸੀਂ ਗੱਲਾਂ ਕਰਦੇ ਹੋ ਵੀ ਭਾਈ ਇਹ ਉਹ, ਤੁਹਾਡੇ ਇੱਕ ਐਮਐਲਏ ਸਾਹਿਬ ਦੀ ਮੈਂ ਇੰਟਰਵਿਊ ਸੁਣਦਾ ਸੀ, ਕਹਿੰਦੇ ਇਹ ਉਹ ਲੋਕ ਨੇ ਜਿਹੜੇ ਜਾਣ ਬੁੱਝ ਕੇ ਹਨਾ ਭੜਕਾਊ ਚੀਜ਼ਾਂ ਗੱਲਾਂ ਕਰਦੇ ਨੇ। ਯਾਰ ਤੁਹਾਡੇ ਤੋਂ ਜਹਾਜ਼ ਬਾਰੇ ਜਾਣਕਾਰੀ ਮੰਗ ਲਈ ਤਾਂ ਭੜਕਾਊ ਗੱਲਾਂ ਹੋ ਗਈਆਂ। ਕਿੰਨਾ ਕੁਝ ਬੋਲੇ ਆਪਾਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਆਪਾਂ ਕਿਵੇਂ ਅਕਾਲੀਆਂ ਨੂੰ ਟਰੋਲ ਕੀਤਾ ਹਨਾ, ਕਿਵੇਂ ਰੂਸਾ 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 ਕਰਦੇ ਸੀ ਕੈਪਟਨ ਨੂੰ, ਯਾਦ ਨਹੀਂ? ਭੁੱਲ ਗਏ? ਉਹ ਪਰਚੇ ਕਿੰਨੇ ਦਰਜ ਹੋਣਗੇ ਭਾਈ? ਅਸੀਂ ਤਾਂ ਹਰੇਕ ਸਰਕਾਰ ਦੇ ਵਿੱਚ ਬੋਲਦੇ ਰਹੇ ਹਾਂ। ਇਦਾਂ ਹੀ ਇਹ ਇਹ ਜਿਹੜੇ ਵੱਡੇ ਨਾਮ ਨੇ ਜਿਹੜੇ ਮੈਂ ਲਏ ਨੇ, ਜਿਹੜੇ ਸਰਕਾਰ ਦੇ ਕਾਰਜਕਾਰੀ ਤੇ ਸਵਾਲੀਆ ਨਿਸ਼ਾਨ ਲਗਾਉਂਦੇ ਨੇ, ਸਰਕਾਰ ਨੂੰ ਨੰਗਾ ਕਰਦੇ ਨੇ। ਸਰਕਾਰ ਕਹਿ ਰਹੀ ਹੈ ਜੀ ਇੰਨੀਆਂ ਨੌਕਰੀਆਂ ਦੇਤੀਆਂ, ਉਹ ਕਿਹਨੂੰ ਦੇਤੀਆਂ ਦੱਸੋ ਵੀ?
ਅਸੀਂ ਨਸ਼ੇ ਵਾਲੇ ਫੜ ਕੇ ਜੇਲ੍ਹਾਂ 'ਚ ਦੇਤੇ। ਠੀਕ ਆ ਭਾਈ, ਤੁਸੀਂ ਕੰਮ ਕੀਤਾ ਹੋਊਗਾ, ਆਪਦੀ ਪ੍ਰਮੋਸ਼ਨ ਕਰੋ। ਤੁਸੀਂ ਸਾਰਾ ਮੀਡੀਆ ਖਰੀਦ ਰੱਖਿਆ, ਤੁਸੀਂ ਵੱਡੇ ਪੱਤਰਕਾਰ ਖਰੀਦ ਰੱਖੇ ਨੇ ਜਿਹੜੇ ਬੋਲਦੇ ਸੀ, ਜਿਹੜੇ ਨਹੀਂ ਵਿਕੇ ਉਹਨਾਂ ਤੁਸੀਂ ਇਦਾਂ ਕਰਦੇ ਹੋ, ਕਿਸੇ ਦੇ ਸਟ੍ਰਾਈਕ ਮਾਰਤੀ। ਸਾਡੇ ਪੇਜ ਮੇਰੇ ਵੱਲੋਂ ਤਾਂ ਬੰਦ ਕੀਤੇ ਨਹੀਂ, ਬਹੁਤ ਸਮਾਂ ਹੋ ਗਿਆ, ਸਭ ਨੂੰ ਪਤਾ ਹੀ ਹੈ ਹਾਲ ਵੀ ਭਾਈ ਇਹਨਾਂ ਦੀ ਇਹ ਚੀਜ਼ਾਂ ਬੰਦ ਕਰ ਦਿਓ। ਇਦਾਂ ਵਾ ਵੀ ਇਹ ਜਿਹੜੇ ਵੀਰ ਨੇ ਜਿਨ੍ਹਾਂ ਦੇ ਪਰਚਾ ਹੋਇਆ, ਇਹਨਾਂ ਦੀ ਲੋਕ ਆਵਾਜ਼ ਇਹਨਾਂ ਨਾਲ ਖੜ ਜਾਂਦੇ ਨੇ, ਜਾਂ ਫਿਰ ਇਹਨਾਂ ਦੇ ਨਾਲ ਐ ਹੋਇਆ ਵੀ ਇਹਨਾਂ ਦੇ ਪੇਜ ਦੁਬਾਰਾ ਚੱਲ ਪਏ, ਸਾਡੇ ਵਰਗਿਆਂ ਦੇ ਪੇਜ ਨਹੀਂ ਚੱਲੇ। ਭਾਨੇ ਸਿੱਧੂ ਦਾ ਪੇਜ ਕਿੱਥੇ ਹੈ ਪੁਰਾਣਾ? ਸੁਖਵਿੰਦਰ ਬਾਈ ਪੀਪੀ ਉਹਨਾਂ ਦਾ ਵੱਡਾ ਪੇਜ ਕਿੱਥੇ ਹੈ? ਅਸੀਂ ਤਾਂ ਚੀਜ਼ਾਂ ਬੋਲਦੇ ਨੇ ਵੀ ਹਾਂ, ਪਰ ਤੁਸੀਂ ਯਾਰ ਤੁਸੀਂ ਤਾਂ ਆ ਗਏ ਸੰਘੀਆਂ ਕੁੱਟਣ ਤੇ, ਤੁਸੀਂ ਤਾਂ ਲੋਕਾਂ ਨੂੰ ਦਬਾਉਣ ਤੇ ਆ ਗਏ ਯਾਰ। ਐਦਾਂ ਨਹੀਂ ਲੋਕ ਦਬਦੇ ਹੁੰਦੇ। ਅੱਜ ਜਿਹੜਾ ਮਨੀਸ਼ ਸਿਸੋਦੀਆ ਕਰਦਾ ਸੀ ਨਾ, ਦਾਮ ਦੰਡ ਬੇੜ ਕਿਵੇਂ ਸਭ ਅਸੀਂ ਕਰਾਂਗੇ, ਭਰਾਵਾ ਇਹ ਪੰਜਾਬ ਹੈ, ਇੱਥੇ ਨਹੀਂ ਚੱਲਣ ਦੇਣਾ ਲੋਕਾਂ ਨੇ। ਹੁਣ ਫੜੋ ਤਾਂ ਇਹਨਾਂ ਨੂੰ, ਲਾਓ ਹੱਥ, ਕਰੋ ਅੰਦਰ, ਜੇਲ੍ਹ 'ਚ ਭੇਜੋ ਇਹਨਾਂ ਨੂੰ। ਜੇ ਤੁਹਾਡੀ ਐਫ I R ਦਸ ਮਿੰਟ ਵੀ ਟਿਕ ਜਾਵੇ, ਜਿਹੜੀ ਤੁਸੀਂ ਜਿਹੜਾ ਪਖੰਡ ਰਚਿਆ ਤੁਸੀਂ, ਫੜ ਕੇ ਕਰੋ ਇਹਨਾਂ ਨੂੰ ਅੰਦਰ। ਪੰਜਾਬ ਦੇ ਲੋਕ ਨਾਲ ਨੇ ਭਾਈ, ਲੋਕ ਸ਼ਕਤੀ ਤੋਂ ਵੱਡਾ ਕੁਝ ਨਹੀਂ ਹੁੰਦਾ। ਮੁੱਖ ਮੰਤਰੀ ਸਾਹਿਬ ਜਿਹੜੇ ਆਪ ਹਨਾ ਝੇਡਾਂ ਕਰਦੇ ਸੀ ਸਰਕਾਰ ਨੂੰ, ਇਹਨਾਂ ਦੇ ਜਿਹੜੇ ਨਾਲ ਦੇ ਜਿਹੜੇ ਹੋਰ ਕਮੇਡੀਅਨ ਕਲਾਕਾਰ ਕਿਵੇਂ ਸਰਕਾਰ ਦਾ ਜਲੂਸ ਕੱਢਦੇ ਹੁੰਦੇ ਸੀ। ਜਸਵਿੰਦਰ ਭੱਲਾ ਮਰਹੂਮ ਕਲਾਕਾਰ ਜਿਹੜੇ ਅੱਜ ਇਸ ਦੁਨੀਆ ਤੇ ਨਹੀਂ ਰਹੇ, ਕਿਵੇਂ ਉਹਨਾਂ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਾਦਲ ਸਾਹਿਬ ਦੀ ਜੇਬ ਚੋਂ ਨਿਕਲਦਾ। ਕਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਸਰਕਾਰਾਂ ਕੀ ਕੁਛ ਨਹੀਂ ਕਰਦੀਆਂ, ਕਿਵੇਂ ਸਟੇਜਾਂ ਤੇ ਸ਼ਰੇਆਮ ਕਿਹਾ ਸੀ ਵੀ ਚਿੱਟਾ ਫਲਾਨੇ ਵਿਕਾਉਂਦੇ ਨੇ। ਇਦਾਂ ਦਾ ਫਿਰ ਪਰਚੇ ਹੋਈ ਜਾਣੇ ਯਾਰ। ਸਰਕਾਰ ਦਾ ਬਾਹਲਾ ਸਮਾਂ ਨਹੀਂ ਰਹਿ ਗਿਆ, ਯਾਦ ਰੱਖਿਓ। ਮੈਂ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਇਸ ਧਰਤੀ ਦੇ ਜੰਮੇ ਜਾਏ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਭਲਾ ਪਤਾ ਹੈ ਵੀ ਇਹ ਲੋਕ ਮੁੜ ਕੇ ਕੀ ਹਾਲ ਕਰਦੇ ਨੇ। ਪੱਚੀ ਸਾਲ ਦੀ ਗੱਲ ਕਰਦੇ ਸੀ ਡਾਇਨਾਸੌਰ ਵਾਲੇ ਅਕਾਲੀ, ਕਿਵੇਂ ਪੰਜਾਬੀਆਂ ਨੇ ਚੱਕ ਕੇ ਬਾਹਰ ਮਾਰੇ, ਦੋ ਜਾਂ ਤਿੰਨ ਸੀਟਾਂ ਦਿੱਤੀਆਂ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਝੂਠੀ ਸਹੁੰ ਖਾਧੀ ਸੀ। ਮੁੱਖ ਮੰਤਰੀ ਸਾਹਿਬ ਯਾਦ ਹੈ ਕਿ ਭੁੱਲ ਗਏ? ਕੀ ਹਾਲ ਕੀਤਾ ਕਾਂਗਰਸ ਦਾ ਲੋਕਾਂ ਨੇ? ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਬਾਨਵੇਂ ਤੋਂ ਤੁਸੀਂ ਕਿਹਾ ਵੀ ਤੁਸੀਂ ਨਵੇਂ ਲੋਕ ਆਏ ਹੋ, ਬਾਨਵੇਂ ਤੋਂ ਛਿਆਨਵੇਂ ਵੀ ਕਰਤਾ। ਅੱਜ ਯਾਰ ਤੁਸੀਂ ਇੰਨਾ ਧੱਕਾ ਕਰ ਰਹੇ ਹੋ। ਅੱਜ ਹਾਲਾਤ ਇਹ ਨੇ ਪੰਜਾਬ ਦੇ ਵਿੱਚ, ਅੱਜ ਚੋਣਾਂ ਹੋ ਜਾਣ ਤੁਹਾਨੂੰ ਦਸ ਸੀਟਾਂ ਨਹੀਂ ਆਉਂਦੀਆਂ। ਮੁੱਖ ਮੰਤਰੀ ਸਾਹਿਬ ਆਪਦੀ ਸੀਟ ਨਹੀਂ ਜਿੱਤ ਰਹੇ ਯਾਰ, ਕਿਹੜੀਆਂ ਗੱਲਾਂ 'ਚ ਕਰਦੇ ਹੋ? ਇਹ ਸਿਸੋਦੀਆ ਵਰਗੇ, ਕੇਜਰੀਵਾਲ ਸਾਹਿਬ ਵਰਗੇ ਆ ਕੇ ਕਹਿੰਦੇ ਨੇ ਅਸੀਂ ਐਂ ਕਰ ਲਾਂਗੇ, ਇਹ ਕਰ ਲਾਂਗੇ। ਇਹ ਨਹੀਂ ਗੱਲਾਂ ਹੋਣੀਆਂ, ਉਹ ਸਮਾਂ ਗਿਆ। ਮੀਡੀਆ ਖਰੀਦ ਲਓਗੇ, ਲੋਕ ਅੰਨੇ ਥੋੜਾ ਯਾਰ, ਲੋਕਾਂ ਨੂੰ ਦੀਂਹਦਾ ਨਹੀਂ, ਲੋਕ ਬਹਿਰੇ ਨੇ, ਲੋਕਾਂ ਨੂੰ ਸੁਣਦਾ ਨਹੀਂ? ਕੱਲੀ ਕੱਲੀ ਗੱਲ ਪਤਾ ਤੁਹਾਨੂੰ ਕੀ ਲੱਗਦਾ ਲੋਕਾਂ ਨੂੰ ਪਤਾ ਨਹੀਂ? ਆ ਕੇ ਪੰਜਾਬ ਦੇ ਵਿੱਚ ਗਰਾਊਂਡ ਤੇ ਆ ਕੇ ਦੇਖੋ ਤਾਂ ਸਹੀ, ਕਰ ਕੀ ਰਹੇ ਹੋ ਤੁਸੀਂ? ਸਿਰਫ ਐਡਵਰਟਾਈਜ਼ਮੈਂਟ। ਹਰ ਵਾਰ ਹਰ ਵਾਰ ਸ਼ਹੀਦੀ ਦਿਹਾੜੇ ਆਉਂਦੇ ਨੇ ਹਨਾ, ਇਸ ਵਾਰ ਤੁਸੀਂ ਸੜਕਾਂ ਤੇ ਕੀ ਹਾਲ ਕੀਤਾ, ਕਿੰਨੇ ਕਿੰਨੇ ਬੋਰਡ ਲਾ ਕੇ ਉਹ ਥੱਲੇ ਡਿੱਗੇ ਹੋਏ, ਬੇਅਦਬੀ ਕਿੰਨੀ ਹੁੰਦੀ ਹੈ। ਤੁਸੀਂ ਸ਼ਰਮ ਹੀ ਨਹੀਂ ਖਾਂਦੇ ਯਾਰ, ਸਮਝਦੇ ਹੀ ਨਹੀਂ। ਇਹ ਮੈਂ ਤੁਹਾਨੂੰ ਤੁਹਾਨੂੰ ਮੈਂ ਇਹ ਕਹਿ ਰਿਹਾ, ਸਮਝੋ ਪੰਜਾਬ ਦੇ ਲੋਕਾਂ ਦੀ ਨਬਜ ਸਮਝੋ, ਇਹ ਚਾਹੁੰਦੇ ਕੀ ਨੇ।
ਇਹ ਉਹ ਲੋਕ ਨੇ ਜਿਹੜੇ ਸਿਸਟਮ ਦੇ ਤਪਾਏ ਹੋਏ ਲੋਕ ਨੇ। ਸੁਵਿਧਾ ਕੇਂਦਰ ਜਾਣਾ ਪੈ ਜੇ, ਸਾਰੀ ਸਾਰੀ ਦਿਹਾੜੀ ਆਮ ਬੰਦਾ ਉੱਥੇ ਖੜੇ ਧੱਕੇ ਖਾਈ ਜਾਂਦਾ ਰਿਹਾ, ਕੰਮ ਨਹੀਂ ਹੁੰਦੇ। ਕਚਹਿਰੀਆਂ 'ਚ ਕੀ ਹਾਲ ਹੈ, ਤਹਿਸੀਲਾਂ 'ਚ ਕੀ ਹਾਲ ਹੈ, ਥਾਣਿਆਂ 'ਚ ਕੀ ਹਾਲ ਹੈ। ਇਹ ਲੋਕ ਤਪੇ ਹੋਏ ਲੋਕ ਨੇ, ਸਿਸਟਮ ਤੋਂ ਅੱਕੇ ਹੋਏ ਲੋਕ ਨੇ। ਇੱਕ ਕੋਈ ਬਾਹਰਲਾ ਜਾਂਦਾ ਸਾਡੇ ਅਗਵਾੜ ਦਾ, ਪੱਤੀ ਦਾ, ਮਹੱਲੇ ਦਾ, ਪਿੰਡ ਦਾ, ਸ਼ਹਿਰ ਦਾ, ਉਹ ਆ ਕੇ ਕਹਿੰਦਾ ਵੀ ਉੱਥੇ ਸਿਸਟਮ ਬਹੁਤ ਵਧੀਆ ਬਈ, ਤੁਸੀਂ ਤਾਂ ਸੌ ਸਾਲ ਨਹੀਂ ਉਹਨਾਂ ਨਾਲ ਰਲ ਸਕਦੇ। ਸਾਡੇ ਬੰਦੇ ਉੱਥੋਂ ਹੀ ਸੋਚਣ ਲੱਗ ਜਾਂਦੇ ਵੀ ਹਾਂ ਯਾਰ ਇਹ ਸਿਸਟਮ ਵਧੀਆ। ਕੀਤਾ ਕਿਹਨਾਂ ਨੇ? ਇਹ ਰਾਜਨੀਤਿਕ ਲੋਕਾਂ ਨੇ। ਅੱਜ ਅੱਜ ਇਹ ਰਾਜਨੀਤਿਕ ਲੋਕ ਇਸ ਪਾਸੇ ਨੂੰ ਹੋ ਗਏ ਵੀ ਜਿਹੜਾ ਬੋਲਦਾ ਇਹਦੀ ਸੰਘੀ ਕੁੱਟ ਦਿਓ ਯਾਰ। ਜੇ ਮਿੰਟੂ ਗੁਰਸਰੀਆ ਚੱਜ ਦੀ ਗੱਲ ਕਰਦਾ, ਮਨਿੰਦਰ ਕਰਦਾ, ਮਾਨਕ ਹੋਰੀਂ ਕਰਦੇ ਨੇ, ਤਾਂ ਤੁਸੀਂ ਉਹਨਾਂ ਤੇ ਪਰਚੇ ਪਾ ਦੋਗੇ ਯਾਰ। ਇਦਾਂ ਦਾ ਕੱਲ ਨੂੰ ਹਰ ਇੱਕ ਬੰਦੇ ਤੁਸੀਂ ਪਾ ਦੋਗੇ, ਤੁਸੀਂ ਐਕਟਿਵਿਸਟ ਨੂੰ ਤੁਸੀਂ ਸਮਝ ਕੀ ਰੱਖਿਆ ਯਾਰ? ਸੋਸ਼ਲ ਮੀਡੀਆ ਯਾਰ, ਬੋਲਣ ਦੀ ਆਜ਼ਾਦੀ ਹੈ, freedom of speech, freedom of speech ਦਾ ਤੁਸੀਂ ਆਹ ਜਲੂਸ ਕੱਢ ਰੱਖਿਆ ਯਾਰ। ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਦੀ ਆਪੋਜੀਸ਼ਨ ਕਿੱਥੇ ਆ ਯਾਰ, ਤੁਸੀਂ ਖੜੇ ਕਿਉਂ ਨਹੀਂ ਹੁੰਦੇ? ਮੁੱਖ ਮੰਤਰੀ ਸਾਹਿਬ, ਤੁਹਾਨੂੰ ਯਾਦ ਹੋਣਾ ਹੈ ਦਿੱਲੀ ਅੰਦੋਲਨ ਵੇਲੇ ਜਦੋਂ ਲੋਕ ਆਪੋਜੀਸ਼ਨ ਬਣੇ ਸੀ, ਤੁਸੀਂ ਕੀ ਗੱਲਾਂ ਕਹਿੰਦੇ ਹੁੰਦੇ ਸੀ? ਮੈਨੂੰ ਜਵਾਬ ਦੇ ਦਿਓ ਮੁੱਖ ਮੰਤਰੀ ਸਾਹਿਬ। ਅੱਜ ਵੀ ਕਹਿਣਾ ਤੁਸੀਂ ਸਤਿਕਾਰ ਤੋਂ, ਕਿਉਂਕਿ ਇੱਕ ਪ੍ਰਵਾਨਿਤ ਅਹੁਦੇ ਤੇ ਹੋ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਦਾ ਅਹੁਦਾ ਹੈ, ਪਰ ਐਦਾਂ ਨਹੀਂ ਕੰਮ ਚੱਲਦੇ ਹੁੰਦੇ। ਆ ਪਰਸੋਂ ਵਿਧਾਨ ਸਭਾ 'ਚ ਤੁਸੀਂ ਕੀ ਕੀਤਾ? ਕੀ ਖੇਡ ਖੇਡ ਆਈ ਹੈ, ਕੁੱਕੜਾਂ ਦੀ ਖੇਡ ਆਈ ਹੈ। ਜਦੋਂ ਕੋਈ ਪੱਤਰਕਾਰ ਸਵਾਲ ਪੁੱਛਦਾ ਤਾਂ ਉਹਦੇ ਨਾਲ ਕਿੱਦਾਂ ਤੁਸੀਂ ਬਿਹੇਵ ਕਰਦੇ ਹੋ? ਇਹ ਬਾਹਲਾ ਸਮਾਂ ਨਹੀਂ ਚੱਲਣਾ। ਆ ਛੇ, ਅੱਜ ਇੱਕ ਤਰੀਕ ਹੈ, ਨਵਾਂ ਸਾਲ ਚੜ੍ਹਿਆ, ਆ ਰਹਿ ਗਏ ਤੁਹਾਡੇ ਛੇ ਸੱਤ ਮਹੀਨੇ। ਨਾ ਪੁਲਿਸ ਨੇ ਸੁਣਨੀ ਹੈ, ਨਾ ਸਿਵਲ ਪ੍ਰਸ਼ਾਸਨ ਨੇ ਸੁਣਨੀ ਹੈ, ਤੇ ਫੇਰ ਦੇਖ ਲਿਆਂਗੇ। ਕੁਝ ਵੱਡੇ ਪੱਤਰਕਾਰ ਤਾਂ ਵਾਪਸੀ ਕਰਨ ਲੱਗ ਗਏ। ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਠੀਕ ਹੈ, ਅੱਜ ਤੁਸੀਂ ਲੋਕਾਂ ਨੂੰ ਦਬਾ ਲਿਆ, ਪਰਚੇ ਪਾ ਲਏ, ਉਹਨੂੰ ਚੁੱਪ ਕਰਾ ਲਓਗੇ, ਕਿੰਨਾ ਸਮਾਂ ਰਹਿ ਗਿਆ? ਸਭ ਸਭ ਭੇਦ ਖੁੱਲਣਗੇ। ਜੇ ਵੱਡੇ ਵੱਡੇ ਲੀਡਰ ਜਿਹੜੇ ਨਸ਼ੇ ਦੇ ਨਾਮ ਤੇ ਅੰਦਰ ਜਾ ਸਕਦੇ ਨੇ, ਫੇਰ ਕਿਉਂਕਿ ਸਭ ਤੋਂ ਵੱਧ ਜਿਹੜੀ ਕਰਪਸ਼ਨ ਹੋਈ ਹੈ ਉਹ ਤੁਹਾਡੀ ਸਰਕਾਰ 'ਚ ਹੋਈ ਹੈ। ਤੁਹਾਡੇ ਬਾਨਵਿਆਂ ਨੇ ਐਡੇ ਐਡੇ ਮਹਿਲ ਕਿੱਥੋਂ ਉਸਾਰ ਲਏ? ਕੋਈ ਜਵਾਬ ਹੈ? ਸਕੂਲਾਂ 'ਚ ਮਾਸਟਰ ਭੈਣ ਜੀਆਂ ਜਿਹੜੇ ਕਰਦੇ ਸੀ ਜਾਂ ਜਿਹੜੇ ਦੁਕਾਨਾਂ ਖੋਲ੍ਹਦੇ ਸੀ, ਉਹਨਾਂ ਕੋਲੇ ਦਸ ਦਸ ਕਰੋੜ ਦੀਆਂ ਕੋਠੀਆਂ ਕਿੱਥੋਂ ਆ ਗਈਆਂ? ਉਹ ਪੰਜਾਹ ਪੰਜਾਹ ਲੱਖ ਵਾਲੀ ਕਾਰਾਂ ਗੱਡੀਆਂ ਕਿੱਥੋਂ ਲਈ ਫਿਰਦੇ ਨੇ? ਸਾਡੇ ਕੋਲ ਪੰਜ ਸੱਤ ਸਾਲ ਹੋ ਗਏ ਹਨਾ, ਦੋ ਲੱਖ ਵਾਲੀ ਕਾਰ ਨਹੀਂ ਬਦਲੀ ਜਾਂਦੀ ਭਾਈ। ਦੱਸੋ ਤਾਂ ਸਹੀ, ਕਿਹੜਾ ਖਜ਼ਾਨਾ ਹੱਥ ਲੱਗ ਗਿਆ ਤੁਹਾਡੇ ਜਿਹੜੇ ਐਮਐਲਏ ਸਾਹਿਬ ਨੇ? ਅੱਜ ਉਹ ਵੱਡੀਆਂ ਵੱਡੀਆਂ ਦੁਕਾਨਾਂ, ਰੇਤੇ ਦੇ ਕਬਜ਼ਾ, ਸਾਰਾ ਕੁਝ ਕਰੀ ਜਾਂਦੇ ਨੇ ਯਾਰ। ਕਿਵੇਂ ਹੋ ਗਿਆ ਇਹ? ਕਿਵੇਂ ਪੋਸੀਬਲ ਹੈ? ਕੋਈ ਜਵਾਬ ਹੈ? ਇਹਨਾਂ ਨੂੰ ਹੋਵੋਗੇ? ਕਹਿੰਦੇ ਸੀ ਕੱਟੜ ਇਮਾਨਦਾਰ ਸਰਕਾਰ, ਕਰੋ ਆਪਦੇ ਬਾਨਵੇਂ ਛਿਆਨਵੇਂ ਨੂੰ ਫੜੋਗੇ ਇਹਨਾਂ ਨੂੰ? ਹੈ ਦਮ ਇਸ ਗੱਲ ਕਰਨ ਦਾ? ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਬੰਦੇ ਚੰਗੇ ਵੀ ਨੇ, ਪਰ ਸਮਾਂ ਬਹੁਤ ਹੋ ਗਿਆ ਮੁੱਖ ਮੰਤਰੀ ਸਾਹਿਬ, ਇਦਾਂ ਦੀਆਂ ਗੱਲਾਂ ਨਾਲ ਕੋਈ ਲਾਭ ਨਹੀਂ ਹੋਣਾ ਪੰਜਾਬ ਦੇ ਲੋਕਾਂ ਦੀ। ਜਿਹੜੇ ਲੋਕ ਬੋਲਦੇ ਨੇ, ਸੁਣੋ ਕੀ ਕਿਉਂ ਬੋਲਦੇ ਨੇ, ਕੀ ਸਮੱਸਿਆ ਹੈ। ਤਾਂ ਪੰਜਾਹ ਸੱਠ ਸੌ ਗਨਮੈਨ ਨਾਲ ਤੁਰਿਆ ਜਾਂਦਾ, ਸਿਕਿਉਰਿਟੀ ਤੁਰੀ ਜਾਂਦੀ ਹੈ। ਹੁਣ ਤਾਂ ਸਾਨੂੰ ਕੋਈ ਦੀਂਹਦਾ ਨਹੀਂ, ਪਰ ਆ ਥੋੜੇ ਸਮੇਂ ਨੂੰ ਇਹ ਸਾਰੇ ਪਾਸੇ ਹੋ ਜਾਣੇ ਨੇ, ਫਿਰ ਹਾਲ ਕੀ ਹੋਣਾ, ਹਸ਼ਰ ਕੀ ਹੋਣਾ, ਇਹਨਾਂ ਪੰਜਾਬ ਦੇ ਲੋਕਾਂ ਨੇ ਵੋਟਾਂ ਕਿੰਨੀਆਂ ਪਾਉਣੀਆਂ ਨੇ, ਇਹ ਗੱਲ ਤੇ ਗੌਰ ਕਰੋ। ਸੋ ਅਸੀਂ ਮਿੰਟੂ ਗੁਰੂਸਰੀਆ, ਮਨਿੰਦਰ ਸਿੱਧੂ, ਮਾਨਿਕ ਗੋਇਲ ਦੇ ਸਮੇਤ ਜਿਹੜੇ ਹੋਰ ਲੋਕਾਂ ਤੇ ਪਰਚਾ ਹੋਇਆ, ਇਸ ਦਾ ਵਿਰੋਧ ਕਰਦੇ ਹਾਂ ਤੇ ਡਟ ਕੇ ਇਹਨਾਂ ਦੇ ਨਾਲ ਖੜੇ ਹਾਂ। ਆਓ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰੀਏ। ਧੰਨਵਾਦ, ਸਤਿ ਸ਼੍ਰੀ ਅਕਾਲ।